ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਖੇਤ ਜੋ ਮੰਗਿਓ ਸੂਰਮਾ ਨਾਵਲ ਦੇ ਭਾਗ 15ਵੇਂ ਬਾਰੇ। ਸੋ ਭਾਗ 14ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਕੈਦ ਟੋਲਾ ਹੁੰਦਾ ਹੈ, ਜਿੱਥੇ ਉਹ ਰਹਿੰਦਾ ਹੁੰਦਾ ਹੈ, ਉੱਥੇ ਗੰਦੇ ਮੰਦੇ ਗਾਣੇ ਲਾ ਕੇ ਉੱਚੀ ਉੱਚੀ ਉਹ ਆਪਣੇ ਡੈਕ ਵਜਾਉਂਦੇ ਹੁੰਦੇ ਨੇ ਤੇ ਮਾਸਟਰ ਦੀ ਇੱਕ ਕੁੜੀ ਹੁੰਦੀ ਹੈ ਜੋ ਕਿ ਉਹਨਾਂ ਨੂੰ ਰੋਕਦੀ ਹੈ, ਪਰ ਉਸ ਨੂੰ ਵੀ ਉਹ ਨੰਗੇ ਇਸ਼ਾਰੇ ਕਰਦੇ ਨੇ। ਇਸ ਤੋਂ ਦੁਖੀ ਹੋ ਕੇ ਮਾਸਟਰ ਹੈ ਜਿਹੜਾ ਐਸਐਸਪੀ ਕੋਲ ਜਾਂਦਾ ਹੈ, ਪਰ ਐਸਐਸਪੀ ਉਹਨੂੰ ਇਹ ਫੜ ਕੇ ਉਹਦੀ ਕੁੱਟਮਾਰ ਕਰਦਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਇਹ ਵੀ ਭੈਣ ਦੇ ਨੇ, ਉਹਨਾਂ ਤੋਂ ਹੀ ਠੀਕ ਰਹਿੰਦੇ ਨੇ ਜਦੋਂ ਬਗਾਨੇ ਪੁੱਤ ਡੱਕਰੇ ਉਡਾ ਦਿੰਦੇ ਨੇ। ਮਾਸਟਰ ਘਰ ਨੂੰ ਮੁੜਦਾ ਹੋਇਆ ਬੱਕੜਵਾ ਬੋਲੀ ਜਾ ਰਿਹਾ ਸੀ, ਅਸੀਂ ਜ਼ਰੂਰ ਕਿਤੇ ਨਾ ਕਿਤੇ ਗਲਤ ਹਾਂ, ਸਾਡੇ ਸਕੂਲਾਂ ਕਾਲਜਾਂ ਵਿੱਚੋਂ ਸਾਡੇ ਵਰਗਿਆਂ ਨੇ ਹੀ ਇਹਨਾਂ ਨੂੰ ਪੜ੍ਹਾਇਆ ਹੋਣਾ ਹੈ। ਸਾਲਾ ਸਾਰਾ ਸਿਸਟਮ ਹੀ ਗਲਤ ਹੋਇਆ ਫਿਰਦਾ। ਭੈਣ ਜਾਵਾ ਕੱਲ੍ਹ ਦਾ ਛੋਰ ਐਸਐਸਪੀ ਕੀ ਬਣ ਗਿਆ, ਵੱਡੇ ਛੋਟੇ ਦਾ ਲਿਹਾਜ਼ ਹੀ ਭੁੱਲ ਗਿਆ। ਮਾਸਟਰ ਨੇ ਡੱਟੀ ਪੱਗ ਨੂੰ ਅੱਗੜ ਦੁੱਕੜ ਹੀ ਸਿਰ ਤੇ ਲਪੇਟ ਲਿਆ। ਉਸ ਦੇ ਪਟਿਆਂ ਨਾਲ ਸੇਕੇ ਹੋਏ ਪੁੜੇ ਸਕੂਟਰ ਦੀ ਕਾਠੀ ਉੱਤੇ ਨਹੀਂ ਲੱਗ ਰਹੇ ਸਨ। ਹਾਏ ਮਰ ਗਿਆ ਓਏ। ਉਸ ਨੇ ਠੇਕੇ ਮੂਹਰੇ ਆ ਕੇ ਪਊਆ ਖਰੀਦ ਕੇ ਬਿਨਾਂ ਪਾਣੀ ਤੋਂ ਸੁੜਾਕ ਲਿਆ। ਫੇਰ ਕਹਿੰਦੇ ਆ ਵੀ ਅੱਤਵਾਦ ਖਤਮ ਨਹੀਂ ਹੁੰਦਾ। ਬਿਲਕੁਲ ਸਹੀ ਕਾਮਰੇਡ ਨਿਰੰਜਣ ਸਿਆਂ, ਤੈਂ ਸਾਰੀ ਉਮਰ ਇਮਾਨਦਾਰੀ ਨਾਲ ਪੜ੍ਹਾਇਆ, ਆਹ ਸਿਲਾ ਮਿਲਿਆ। ਮੁੰਡੇ ਜਿਹੜਾ ਕੁਝ ਮੰਗਦੇ ਨੇ ਬਿਲਕੁਲ ਠੀਕ ਹੈ, ਇਹਤੋਂ ਬਿਨਾਂ ਹੋਰ ਹੱਲ ਵੀ ਕੋਈ ਨਹੀਂ। ਲਾਲ ਰੰਗ ਦਾ ਪਾਣੀ ਮਾਸਟਰ ਦੇ ਖੂਨ ਵਿੱਚ ਪਹੁੰਚ ਕੇ ਆਪਣੀ ਕਰਾਮਾਤ ਦਿਖਾਉਣ ਲੱਗ ਪਿਆ। ਮਾਸਟਰ ਡਿੱਗਦਾ ਢਹਿੰਦਾ ਘਰੇ ਪਹੁੰਚ ਗਿਆ। ਹਾਏ ਪਾਪਾ ਜੀ, ਕੀ ਹੋਇਆ ਤੁਹਾਨੂੰ? ਬੀਜੀ ਬਾਹਰ ਆਇਓ ਜਰਾ। ਮਾਸਟਰ ਦੀ ਨੂੰਹ ਨੇ ਆਪਣੀ ਸੱਸ ਨੂੰ ਆਵਾਜ਼ ਮਾਰੀ। ਉਸਨੇ ਪਹਿਲਾਂ ਕਦੇ ਮਾਸਟਰ ਨੂੰ ਦਿਨੇ ਪੀਤੀ ਵਿੱਚ ਨਹੀਂ ਦੇਖਿਆ ਸੀ। ਹਾਏ ਮੈਂ ਮਰ ਜਾਵਾਂ, ਕੀ ਹੋ ਗਿਆ? ਮਾਸਟਰ ਦੀ ਘਰ ਦੀ ਨੇ ਵਿਹੜੇ ਵਿੱਚ ਪਹੁੰਚਦਿਆਂ ਹੀ ਲੰਬਾ ਸਾਰਾ ਵਹਿਣ ਪਾ ਦਿੱਤਾ। ਉਹ ਬੱਕੜਵਾ ਬੰਦ ਕਰ, ਮੈਂ ਮਰਿਆ ਨਹੀਂ, ਜਿਉਂਦਾ ਹਲੇ। ਵਹਿਣ ਕਾਹਤੋਂ ਪਾਉਣ ਡਈ ਐ? ਐਸਐਸਪੀ ਦੀ ਨਿੱਕੀ ਨਾਲ ਫੇਰੇ ਲੈ ਕੇ ਮਰੂੰਗਾ, ਮੇਰੀ ਆਹ ਪੱਗ ਅੰਦਰ ਰੱਖ ਆ, ਨਾਲੇ ਪੀਲੀ ਦੇ ਵੇਂਹਦੀ ਕੀ ਐ, ਸੁਣਿਆ ਨਹੀਂ ਪੀਲੀ ਪੱਗ? ਮਾਸਟਰ ਨੇ ਨਾਭੀ ਰੰਗ ਦੀ ਪੱਗ ਲਾਹ ਕੇ ਘਰਵਾਲੀ ਨੂੰ ਫੜਾ ਦਿੱਤੀ। ਉਸਨੇ ਡਰਦੀ ਡਰਦੀ ਨੇ ਪੀਲੀ ਪੱਗ ਮਾਸਟਰ ਦੇ ਹੱਥ ਵਿੱਚ ਫੜਾ ਦਿੱਤੀ। ਹਾਂ ਬਿਲਕੁਲ ਠੀਕ, ਹੁਣ ਬਣ ਗਿਆ ਸਰਦਾਰ ਨਿਰੰਜਣ ਸਿੰਘ ਖਾਲਸਾ। ਮਾਸਟਰ ਨੇ ਐਸਐਸਪੀ ਨੂੰ ਮੋਟੀ ਸਾਰੀ ਕੌੜੀ ਗਾਲ ਕੱਢੀ ਅਤੇ ਕੋਠੀ ਵੱਲ ਨੂੰ ਮੂੰਹ ਕਰਕੇ ਬੁੱਲ੍ਹਾਂ ਤੇ ਹੱਥ ਰੱਖ ਕੇ ਬੱਕਰਾ ਬੁਲਾਇਆ। ਮਾਸਟਰ ਨੇ ਕੋਠੀ ਵੱਲ ਨੂੰ ਮੂੰਹ ਕਰਕੇ ਫੇਰ ਨਾਅਰਾ ਮਾਰਿਆ, ਪਰ ਚੰਡਾਲ ਚੌਂਕੜੀ ਸ਼ਾਇਦ ਕਿਤੇ ਸ਼ਿਕਾਰ ਨੂੰ ਨਿਕਲੀ ਹੋਈ ਸੀ। ਘਰ ਵਾਲੇ ਨੇ ਮਾਸਟਰ ਉੱਤੇ ਤਿੱਖੜ ਦੁਪਹਿਰੇ ਹੀ ਝੁੱਲ ਪਾ ਕੇ ਸਟੋਰ ਵਿੱਚ ਡੱਕ ਦਿੱਤਾ ਉਹਨੂੰ। ਉਹ ਸ਼ਰਾਬ ਦੇ ਨਸ਼ੇ ਵਿੱਚ ਗੁੱਟ ਹੋਇਆ ਨਾਅਰੇ ਮਾਰਦਾ ਹੋਇਆ ਸੌਂ ਗਿਆ। ਅਗਲੀ ਸਵੇਰ ਜਦੋਂ ਮਾਸਟਰ ਉੱਠਿਆ ਤਾਂ ਉਸ ਦੇ ਹੱਡ ਥਾਂ-ਥਾਂ ਤੋਂ ਪਈ ਪੁਲਿਸ ਦੀ ਮਾਰ ਨਾਲ ਭੰਨੇ ਪਏ ਸਨ। ਭਜਨ ਕੌਰ, ਉਹ ਭਜਨ ਕੌਰ ਕਿੱਥੇ ਮਰ ਗਈ? ਮਾਸਟਰ ਆਪਣੀ ਬੋਲੀ ਜਿਹੀ ਘਰਵਾਲੀ ਤੇ ਸਾਰੀ ਉਮਰ ਇਉਂ ਹੀ ਕੁੜ੍ਹਦਾ ਰਿਹਾ ਸੀ। ਆਉਣੀ ਆ, ਸਿਹਤ ਕਿਵੇਂ ਆ ਤੁਹਾਡੀ ਹੁਣ? ਨਾ ਹੋਇਆ ਕੀ ਸੀ ਤੁਹਾਨੂੰ ਕੱਲ੍ਹ? ਪਤਾ ਨਹੀਂ ਕੀ ਜਬਲੀਆਂ ਮਾਰੀ ਜਾਂਦੇ ਇਉਂ ਸ਼ਦਾਈਆਂ ਵਾਂਗ। ਮਾਸਟਰ ਦੀ ਪਤਨੀ ਨੇ ਕਈ ਸਵਾਲ ਇੱਕੋ ਵਕਤ ਕਰ ਦਿੱਤੇ। ਉਹ ਹੋਣਾ ਕੀ ਸੀ, ਸਾਰੀ ਮਿਹਰਬਾਨੀ ਉਸ ਕੁੱਤੇ ਦੀ ਹੈ। ਮਾਸਟਰ ਛਿੱਤਰ ਪੋਲੇ ਨੂੰ ਯਾਦ ਕਰਕੇ ਫੇਰ ਔਖਾ ਹੋ ਗਿਆ। ਨਾ ਤੂੰ ਉੱਥੇ ਲੈਣ ਭਲਾ ਕੀ ਗਿਆ ਸੀ ਰੱਬ ਦਿਆ ਬੰਦਿਆ? ਉਹ ਲੈਣ ਕੀ ਜਾਣਾ ਸੀ ਉੱਥੇ, ਮੈਂ ਛਣਕਣਾ। ਇਹਨਾਂ ਕੰਜਰਾਂ ਦੀ ਰਿਪੋਰਟ ਕਰਨ ਗਿਆ ਸੀ ਜਿਹੜੇ ਦੱਦ ਲੱਗੇ ਹੋਏ ਨੇ ਸਰਕਾਰੀ ਸਾਨ੍ਹ। ਫੇਰ ਕੀ ਹੋਇਆ? ਮਾਸਟਰਨੀ ਨੇ ਫੇਰ ਸਵਾਲ ਕਰ ਦਿੱਤਾ। ਹੋਣਾ ਕੀ ਸੀ, ਭੈਣ ਦੇ ਯਾਰ ਨੇ ਮੈਨੂੰ ਲੰਬਿਆ ਪਾ ਲਿਆ, ਅਖੇ ਸੈਂਟਰ ਵੱਲੋਂ ਛੂਟ ਆ। ਹੌਸਲੇ ਪਸਤ ਹੁੰਦੇ ਨੇ ਅੱਤਵਾਦ ਵਿਰੁੱਧ ਲੜਦਿਆਂ ਦੇ। ਪੁੱਛਣ ਵਾਲਾ ਹੋਵੇ ਜੇ ਬਹੁਤਾ ਹੀ ਹੌਸਲਾ ਦੇਣਾ ਤਾਂ ਕੁੜੀਆਂ ਥੱਲੇ ਪਾ ਦੇਣ ਆਪਦੀਆਂ ਇਹਨਾਂ ਦੇ। ਮਾਸਟਰ ਸਰਕਾਰੀ ਮਸ਼ੀਨਰੀ ਤੇ ਖਿਝਿਆ ਪਿਆ ਸੀ।
ਮੈਂ ਦਵਾਈ ਲੈ ਆਵਾਂ, ਤੂੰ ਜਸਵੀਰ ਨੂੰ ਕਹਿ ਕੇ ਦੋ ਕਛਹਿਰਿਆਂ ਦਾ ਪ੍ਰਬੰਧ ਕਰ ਮੇਰੇ ਲਈ। ਮੈਂ ਤਾਂ ਆਉਂਦੀ ਮੱਸਿਆ ਨੂੰ ਅੰਮ੍ਰਿਤ ਛਕ ਕੇ ਆਉਣਾ ਮਹਿਤੇ ਜਾ ਕੇ। ਜੇ ਤੂੰ ਛਕਣਾ ਤਾਂ ਤੂੰ ਵੀ ਚੱਲੀਂ ਨਾਲ। ਕਹਿੰਦਾ ਹੋਇਆ ਮਾਸਟਰ ਸਕੂਟਰ ਸਟਾਰਟ ਕਰਕੇ ਡਾਕਟਰ ਵੱਲ ਨੂੰ ਚਲਿਆ ਗਿਆ। ਮਾਸਟਰ ਦੀ ਘਰਵਾਲੀ ਨੇ ਨੂੰਹ ਨੂੰ ਕਹਿ ਕੇ ਉਸੇ ਦਿਨ ਹੀ 4 ਕਛਹਿਰੇ ਸਵਾ ਲਏ। ਮੁੜਦਾ ਹੋਇਆ ਮਾਸਟਰ 2 ਕਿਰਪਾਨਾਂ 9-9 ਇੰਚ ਦੀਆਂ ਖਰੀਦ ਲਿਆਇਆ ਸੀ। ਅਗਲੀ ਸਵੇਰ ਸਣ ਕੇਸ਼ੀ ਇਸ਼ਨਾਨ ਕਰਕੇ ਦੋਵੇਂ ਪਤੀ ਪਤਨੀ ਮਹਿਤੇ ਪਹੁੰਚ ਗਏ। ਸ਼ਾਮ ਨੂੰ ਘਰ ਮੁੜਦਾ ਹੋਇਆ master Niranjan Singh comrade master Niranjan Singh Khalsa ਬਣ ਕੇ ਵਾਪਸ ਮੁੜਿਆ ਸੀ। ਪੁਲਿਸ ਦੀ ਜਲਾਲਤ ਨੇ ਇੱਕ ਹੋਰ ਵੱਖਵਾਦੀ ਸੋਚ ਵਾਲਾ ਪੈਦਾ ਕਰ ਦਿੱਤਾ ਸੀ। ਕਿਉਂ ਬਈ ਸੱਜਣੋ, ਕਰ ਆਏ ਜੇ ਪਤਾ ਕਦੋਂ ਬਾਹਰ ਆਉਂਦੇ ਜਾਂਦੇ ਨੇ ਸਰਕਾਰੀ ਕੁੱਤੇ? ਰਛਪਾਲ ਸਿੰਘ ਛੰਦੜੇ ਨੇ ਕਾਕੇ ਤੇ ਦੀਸ਼ੇ ਨੂੰ ਚੌਕੂ ਦਿਨਾਂ ਬਾਅਦ ਤਰਨ ਤਾਰਨ ਤੋਂ ਪਰਤਣ ਸਮੇਂ ਪੁੱਛਿਆ। ਟਿਕੀ ਹੋਏ ਦੁਪਹਿਰੇ ਉਹ ਇੱਕ ਖੇਤ ਵਿਚਲੀ ਠਾਰ ਤੇ ਭਾਈ ਸੰਘੇ ਸਮੇਤ ਬੈਠੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ। ਹਾਂ ਬਾਈ, ਪਤਾ ਤਾਂ ਕਰ ਆਂਦਾ, ਪਰ ਯਾਰ ਪਹਿਲਾਂ ਪਾਣੀ ਧਾਣੀ ਦਾ ਪੁੱਛ ਲਓ, ਦੀਸ਼ੇ ਨੇ ਹੱਸਦਿਆਂ ਹੋਏ ਜਵਾਬ ਦਿੱਤਾ। ਉਹ ਲੈ ਯਾਰ ਤੂੰ ਲੱਸੀ ਪੀ। ਛੰਦੜੇ ਨੇ ਲਾਗਲੇ ਪਿੰਡ ਤੋਂ ਰੋਟੀ ਨਾਲ ਆਈ ਲੱਸੀ ਦੇ 2 ਕੱਪ ਡੋਲੂ ਵਿੱਚੋਂ ਭਰ ਲਏ। ਪਰ ਬਾਬਿਓ ਜਿੰਨਾ ਚਿਰ ਪਾਪੀਆਂ ਨੂੰ ਬਿਲੇ ਨਹੀਂ ਲਗਾ ਦਿੰਦੇ, ਮੈਨੂੰ ਤਾਂ ਸਾਲਾ ਪਾਣੀ ਪੀਣਾ ਵੀ ਹਰਾਮ ਲੱਗਦਾ। ਕਾਂਤੇ ਨੇ ਗੁੱਸੇ ਨਾਲ ਬੁੱਲ ਟੁੱਕੇ। ਹਾਂ ਹੁਣ ਸੁਣੋ ਸਾਰੀ ਕਹਾਣੀ। 20 ਚੌਰਿਆਂ ਦਾ ਟੋਲਾ ਉੱਥੇ ਰਹਿੰਦਾ ਹੈ ਪੂਰਾ। ਰਾਤਾਂ ਨੂੰ ਨਿਕਲਦੇ ਨੇ ਗੋਲ ਪੱਗਾਂ ਬੰਨ੍ਹ ਕੇ ਇਹ। ਉੱਪਰੋਂ ਜਿਵੇਂ ਹਦਾਇਤਾਂ ਆਉਂਦੀਆਂ ਨੇ ਉਵੇਂ ਚੱਲਦੇ ਨੇ। ਸਾਰੇ ਮੁਹੱਲੇ ਦੇ ਨੱਕ ਵਿੱਚ ਦਮ ਕੀਤਾ ਪਿਆ ਇਹਨਾਂ ਨੇ। ਜਵਾਨ ਜਹਾਨ ਕੁੜੀਆਂ ਕਤਰੀਆਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ। ਦੀਸ਼ੇ ਨੇ ਗੱਲ ਕਰਕੇ ਲੱਸੀ ਨਾਲ ਲਿਬੜੀਆਂ ਮੁੱਛਾਂ ਸਾਫ਼ ਕੀਤੀਆਂ। ਟਾਈਮ ਟੂਮ ਨੋਟ ਕੀਤਾ ਤੁਸੀਂ ਉਹਨਾਂ ਦਾ ਬਾਹਰ ਆਉਣ ਜਾਣ ਦਾ? ਸੰਘੇ ਨੇ ਸਵਾਲ ਕੀਤਾ। ਆਹੋ ਕੀਤਾ ਹੈ, ਸ਼ਾਮ ਨੂੰ 4 ਕੁ ਵਜੇ ਨੂੰ ਸਾਰੇ ਜਣੇ ਬਾਹਰ ਜ਼ਰੂਰ ਨਿਕਲਦੇ ਨੇ। ਉਦੋਂ ਕਾਲਜਾਂ ਵਿੱਚ ਛੁੱਟੀ ਦਾ ਟਾਈਮ ਹੁੰਦਾ। ਇਹ ਉਦੋਂ ਮਟਰ ਗਸ਼ਤੀ ਕਰਨ ਨਿਕਲਦੇ ਨੇ ਕਾਲਜਾਂ ਦੀਆਂ ਕੁੜੀਆਂ ਨਾਲ। ਮੁੜਦੇ ਕਦੋਂ ਨੇ? ਕੋਈ 4 ਕੁ ਘੰਟੇ ਬਾਅਦ ਮੁੜਦੇ ਨੇ, 8 ਕੁ ਵਜੇ ਨੂੰ। ਤਕਰੀਬਨ ਸਾਰੇ ਪੱਕੇ ਸ਼ਰਾਬੀ ਨੇ, ਟੱਲੀ ਹੁੰਦੇ ਨੇ ਜਦੋਂ ਵਾਪਸ ਆਉਂਦੇ ਨੇ। ਕਾਕੇ ਅਤੇ ਸੰਘੇ ਦੇ ਆਪਸ ਵਿੱਚ ਸਵਾਲ ਜਵਾਬ ਹੋ ਰਹੇ ਸਨ। ਤੇ ਐਕਸ਼ਨ ਕਦੋਂ ਕਰਦੇ ਨੇ ਫਿਰ? ਵੈਸੇ ਤਾਂ ਕੁਝ ਵੀ ਕਰ ਸਕਦੇ ਆ ਜਦੋਂ ਜੀ ਕਰੇ, ਪਰ ਜ਼ਿਆਦਾਤਰ ਐਕਸ਼ਨ ਰਾਤਾਂ ਨੂੰ ਹੀ ਕਰਦੇ ਨੇ ਇਹ। ਕੋਈ ਪੋਜੀਸ਼ਨ ਦੇਖ ਕੇ ਆਏ ਹੋ? ਸੰਘੇ ਨੇ ਘਾਤ ਲਗਾਉਣ ਬਾਰੇ ਥਾਂ ਦੀ ਪੁੱਛ ਪੜਤਾਲ ਕੀਤੀ। ਹਾਂ, ਜਿੱਥੋਂ ਕੋਠੀ ਨੂੰ ਜਾਣ ਵਾਲੀ ਗਲੀ ਮੁੜਦੀ ਹੈ ਉਹ ਮੋੜ ਠੀਕ ਰਹੇਗਾ, ਬਿਲਕੁਲ ਕੂਹਣੀ ਮੋੜ ਆ ਉਹ। ਆਥਣੇ ਤਾਂ ਸਾਰੇ ਜਣੇ ਇਕੱਠੇ ਹੀ ਬਾਹਰ ਨੂੰ ਨਿਕਲਦੇ ਨੇ, ਕੋਠੀ ਵਿੱਚ ਤਾਂ ਸਿਰਫ ਇੱਕੋ ਇੱਕ ਲਾਂਗਰੀ ਵੱਜਦਾ ਉੱਥੇ। ਕਾਕੇ ਨੇ ਸਾਰੀ ਗੱਲ ਸੰਘੇ ਨੂੰ ਸਮਝਾ ਦਿੱਤੀ। ਪਰ ਬਾਬਿਓ ਥਾਂ ਇਹ ਪਬਲਿਕ ਪਲੇਸ ਹੈ, ਆਮ ਲੋਕਾਂ ਦਾ ਨੁਕਸਾਨ ਹੋਊ। ਕਈ ਵਾਰ ਬੱਚੇ ਵੀ ਖੇਡਦੇ ਰਹਿੰਦੇ ਨੇ ਉੱਥੇ। ਦੀਸ਼ੇ ਨੇ ਮੋੜ ਵਾਲੀ ਥਾਂ ਦੀ ਪ੍ਰੋੜਤਾ ਨਾਲ ਕੀਤੀ। ਫਿਰ ਕੀ ਕੀਤਾ ਜਾਵੇ? ਇੱਕ ਵੱਡਾ ਸਵਾਲ ਸਾਰਿਆਂ ਦੇ ਸਾਹਮਣੇ ਸੀਗਾ। ਕਰਨਾ ਕੀ ਹੈ, ਇਉਂ ਕਰੋ ਵੀ 10-15 ਇਕੱਠੇ ਬੰਦੇ ਕੋਠੀ ਤੇ ਧਾਵਾ ਬੋਲ ਦਿਓ, ਕੰਤੇ ਨੇ ਸਲਾਹ ਦਿੱਤੀ। ਨਹੀਂ, ਇਹ ਠੀਕ ਨਹੀਂ ਰਹੇਗਾ, ਕ੍ਰਾਸ ਫਾਇਰਿੰਗ ਵਿੱਚ ਕੋਈ ਆਪਣਾ ਸਿੰਘ ਵੀ ਨੁਕਸਾਨਿਆ ਜਾ ਸਕਦਾ ਹੈ। ਮੈਂ ਇਸ ਤਰ੍ਹਾਂ ਠੀਕ ਨਹੀਂ ਸਮਝਦਾ। ਸੰਘੇ ਨੇ ਨਾਂਹ ਵਿੱਚ ਸਿਰ ਹਿਲਾਇਆ। ਕੁਝ ਸਮੇਂ ਉਸਨੇ ਮੱਥੇ ਤੇ ਹੱਥ ਰੱਖ ਕੇ ਦਿਮਾਗ ਤੇ ਜ਼ੋਰ ਪਾਇਆ। ਠੀਕ ਹੈ, ਆ ਗਿਆ ਆਈਡੀਆ। ਕੱਲ੍ਹ ਨੂੰ ਐਕਸ਼ਨ ਕੀਤਾ ਜਾਵੇਗਾ। ਆਪਣੀ ਸਾਰੀ ਟੋਲੀ ਦਰਬਾਰ ਸਾਹਿਬ ਠੀਕ 4:30 ਵਜੇ ਇਕੱਠੀ ਹੋਵੇਗੀ। ਕਿਸੇ ਨੇ ਵੱਡਾ ਹਥਿਆਰ ਨਹੀਂ ਲੈ ਕੇ ਜਾਣਾ, ਅਸਾਲਟਾਂ ਉੱਥੇ ਮਿਲ ਜਾਣਗੀਆਂ। ਦਰਬਾਰ ਸਾਹਿਬ ਜਾਣ ਸਮੇਂ ਸਿਰਫ ਪਿਸਟਲ ਹੀ ਕੋਲ ਹੋਣੇ ਚਾਹੀਦੇ ਨੇ। ਹੁਣ ਸਾਰੇ ਜਣੇ ਆਪੋ ਆਪਣੇ ਟਿਕਾਣੇ ਤੇ ਜਾ ਕੇ ਆਰਾਮ ਕਰੋ। ਕੱਲ੍ਹ ਨੂੰ ਠੀਕ 4:30 ਵਜੇ ਸ਼ਾਮੀ ਦਰਬਾਰ ਸਾਹਿਬ ਇਕੱਠੇ ਹੋਵਾਂਗੇ, ਠੀਕ ਹੈ? ਸੰਘੇ ਨੇ ਸਾਰੇ ਸਾਥੀਆਂ ਵੱਲ ਦੇਖਦੇ ਹੋਏ ਥੰਬਸ ਅਪ ਦਾ ਨਿਸ਼ਾਨ ਬਣਾਇਆ। ਦੂਸਰੇ ਦਿਨ ਦੁਪਹਿਰੇ ਕੁਝ ਜ਼ਿਆਦਾ ਹੀ ਗਰਮ ਸੀਗਾ। ਗਰਮੀ ਸਭ ਦਾ ਤਰਾਹ ਕੱਢ ਰਹੀ ਸੀ। ਯਾਰ ਸੂਰਜ ਸਾਲਾ ਨੀਵਾਂ ਹੋਣ ਦਾ ਨਾਂ ਹੀ ਨਹੀਂ ਲੈਂਦਾ। ਭਾਈ ਸਾਹਿਬ ਨੇ ਵੀ ਟਾਈਮ ਤਿੱਖੜ ਦੁਪਹਿਰ ਦਾ ਰੱਖਤਾ। ਦੀਸੇ ਨੇ ਬਾਜ਼ਾਰ ਵਿੱਚ ਤੁਰੇ ਜਾਂਦਿਆਂ ਰਛਪਾਲ ਨਾਲ ਗੱਲ ਕੀਤੀ। ਕਿਉਂ ਤੇਰੇ ਤਾਂ ਮਹਿੰਦੀ ਵਾਲੇ ਪੈਰ ਮੱਚਦੇ ਆ, ਚੁੱਪ ਕਰਕੇ ਤੁਰਿਆ ਚੱਲ। ਹੁਣ ਤੈਨੂੰ ਏਸੀ ਨਾ ਲਵਾ ਦਈਏ ਸਵੀਡਨ ਦੇ ਸ਼ਹਿਜ਼ਾਦੇ ਨੂੰ। ਰਛਪਾਲ ਦੀ ਟਕੋਰ ਨਾਲ ਉਹਦਾ ਸਾਰਾ ਟੋਲਾ ਹੱਸ ਪਿਆ।
ਕਿਉਂ ਸਵੀਡਨ ਵਾਲਾ ਸਾਲਾ ਦੂਜੀ ਵਾਰ ਜੰਮਿਆ? ਜਾਨ ਤਾਂ ਸਾਡੇ 'ਚ ਵੀ ਉਹੀ ਹੈ, ਦਿਸ਼ੇ ਨੇ ਮੋੜਾ ਦਿੱਤਾ। ਜਾਨ ਦੀ ਗੱਲ ਨਹੀਂ ਭਾਊ, ਗੱਲ ਨਸਲ ਦੀ ਹੈ। ਉਹ ਹੋਏ ਅੰਗਰੇਜ਼ ਨਸਲ ਦੇ ਲੋਕ, ਕਾਂਤੇ ਨੇ ਟੋਟਕਾ ਛੱਡਿਆ। ਨਸਲ ਤਾਂ ਸੱਜਣੋ ਇੱਕੋ ਹੀ ਹੈ ਸਾਰਿਆਂ ਦੀ, ਮਨੁੱਖਤਾ। ਫਰਕ ਹੈ ਤਾਂ ਇਹੋ ਗੱਲ ਵੀ ਅਗਲੇ ਹੈ ਨੇ ਆਜ਼ਾਦ ਤੇ ਅਸੀਂ ਗੁਲਾਮ। ਜਦੋਂ ਤੱਕ ਭਾਰਤੀ ਗੁਲਾਮ ਦਾ ਸਿੜੀ ਸਿਆਪਾ ਨਹੀਂ ਗਲੋਂ ਲੱਥਦਾ, ਉਦੋਂ ਤੱਕ ਭੁੱਲ ਜਾਓ ਐਸ਼ਾਂ। ਛੰਦੜੇ ਨੇ ਸਾਰਿਆਂ ਨੂੰ ਸਿਆਣਿਆਂ ਵਾਂਗ ਸਮਝਾਇਆ। ਚਲੋ ਬਈ ਮਿੱਤਰੋ, ਆ ਗਿਆ ਦਰਬਾਰ ਸਾਹਿਬ, ਕੱਲੇ ਕੱਲੇ ਹੋ ਜਾਓ ਸਾਰੇ ਜਣੇ, ਮੱਥਾ ਟੇਕ ਕੇ ਸਿੱਧੇ ਹੀ ਖੱਬੀ ਬਾਰੀ ਵਾਲੇ ਖੁੰਝੇ ਵਿੱਚ ਆ ਜਾਇਓ। ਛੰਦੜੇ ਨੇ ਸਾਰਿਆਂ ਨੂੰ ਹਦਾਇਤ ਦਿੱਤੀ ਅਤੇ ਆਪ ਭੀੜ ਵਿੱਚ ਗੁਆਚ ਗਿਆ। ਸਾਰੇ ਜਣਿਆਂ ਨੇ ਇਕੱਲੇ ਇਕੱਲੇ ਜਾ ਕੇ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਸਰੋਵਰ ਦੀ ਖੱਬੀ ਬਾਰੀ ਦੇ ਖੁੰਝੇ ਵਿੱਚ ਇਕੱਠੇ ਹੋ ਗਏ ਉਹ। ਦਰਬਾਰ ਸਾਹਿਬ ਤਰਨਤਾਰਨ ਵਿਖੇ ਸੰਗਤ ਦੀ ਹਾਜ਼ਰੀ ਨਾ ਮਾਤਰ ਹੀ ਸੀਗੀ। ਸਰੋਵਰ ਦੀ ਖੱਬੀ ਬਾਰੀ ਦੇ ਖੁੰਝਿਓਂ ਭੀੜਾ ਜਿਹਾ ਦਰਵਾਜ਼ਾ ਗ੍ਰੰਥੀ ਸਿੰਘਾਂ ਦੀਆਂ ਰਿਹਾਇਸ਼ਾਂ ਵੱਲ ਨੂੰ ਨਿਕਲਦਾ ਸੀ। ਸਾਰੇ ਦਾ ਸਾਰਾ ਟੋਲਾ ਦੀਸ਼ੇ ਦੇ ਇਸ਼ਾਰੇ ਨਾਲ ਦਰਵਾਜ਼ਿਓਂ ਅੰਦਰ ਹੋ ਗਿਆ। ਸਾਹਮਣੇ ਗ੍ਰੰਥੀਆਂ ਦੀ ਰਿਹਾਇਸ਼ੀ ਮਕਾਨ ਸਨ। ਰਿਹਾਇਸ਼ੀ ਕਲੋਨੀ ਦੀ ਪਿੱਠ ਨਾਲ 32 ਨੰਬਰ ਕੋਠੀ ਦੀ ਗਲੀ ਲੱਗਦੀ ਸੀ। ਹਾਂ ਬਈ, ਆ ਗਏ ਹੋ ਯੋਧਿਓ, ਆ ਲਓ ਸਮਾਨ ਸਾਂਭੋ ਇੱਕਰਾ ਤੇ ਮੇਰੇ ਮਗਰ ਆ ਜਾਓ। ਭਾਈ ਸੰਗੇ ਨੇ ਇੱਕ ਦਰਖਤ ਦੇ ਥੱਲਿਓਂ ਘਾਹ ਤੇ ਪਿਆ ਡੱਬੀਦਾਰ ਸਾਫਾ ਚੁੱਕ ਦਿੱਤਾ। ਥੱਲੇ ਮੈਗਜ਼ੀਨ ਫਿੱਟ ਰਾਈਫਲਾਂ ਦਾ ਢੇਰ ਲੱਗਾ ਪਿਆ ਸੀ। ਸਾਰੇ ਜਣਿਆਂ ਨੇ ਹਥਿਆਰ ਸਾਂਭ ਲਏ। ਭਾਈ ਸੰਘਾ ਲੰਬੇ ਕਦਮੀ ਅੱਗੇ ਹੋ ਤੁਰਿਆ ਤੇ ਉਹਦੇ ਮਗਰ ਹੀ ਜੁਝਾਰੂਆਂ ਦਾ ਪੂਰਾ ਟੋਲਾ ਚੁੰਗੀਆਂ ਭਰਦਾ ਤੁਰ ਪਿਆ। ਸਾਰੇ ਜਣੇ ਕਲੋਨੀ ਦੇ ਸੱਜੇ ਖੁੰਝੇ ਵਿੱਚੋਂ ਉੱਪਰ ਨੂੰ ਚੜ੍ਹਦੀਆਂ ਪੌੜੀਆਂ ਟੱਪ ਕੇ 32 ਨੰਬਰ ਕੋਠੀ ਵਾਲੀ ਗਲੀ ਵਿੱਚ ਛਾਲਾਂ ਮਾਰ ਗਏ। ਜਿੰਨਾ ਚਿਰ ਮੈਂ ਇਸ਼ਾਰਾ ਨਾ ਕਰਾਂ ਗੋਲੀ ਨਹੀਂ ਚਲਾਉਣੀ। ਭਾਈ ਸੰਘਾ ਕੋਠੀ ਦੀ ਕੰਧ ਟੱਪ ਗਿਆ। ਠੀਕ ਹੈ, ਆ ਜਾਓ। ਸੰਘੇ ਨੇ ਜਿੱਤ ਦਾ ਨਿਸ਼ਾਨ ਬਣਾਇਆ। ਕੁੱਤਿਆਂ ਦੀ ਟੋਲੀ ਸ਼ਿਕਾਰ ਨੂੰ ਗਈ ਹੋਈ ਹੈ, ਦਿਸ਼ਾ ਗਰਜਿਆ। ਕੁਝ ਸਮੇਂ ਬਾਅਦ ਕੋਠੀ ਉੱਪਰ BTF ਦਾ ਕਬਜ਼ਾ ਹੋ ਚੁੱਕਾ ਸੀ। ਕੋਠੀ ਵਿਚਲਾ ਲਾਂਗਰੀ ਚਿੱਤਰੂ ਨਾਂ ਦਾ ਹਿਮਾਚਲੀ ਸੀਗਾ। ਉਸ ਨੂੰ ਫੜ ਕੇ ਨੂੜ ਦਿੱਤਾ ਗਿਆ ਸੀ। ਕੋਠੀ ਵਾਹਵਾ ਸੋਹਣੀ ਬਣੀ ਹੋਈ ਸੀ। ਕੋਠੀ ਦੇ ਤਕਰੀਬਨ ਅੱਧੇ ਕੁ ਬਾਅਦ ਇੱਕ ਵਿਹੜੇ ਵਿੱਚ ਮਖਮਲੀ ਘਾਹ ਵਿਛਿਆ ਹੋਇਆ ਸੀ। ਵੱਡੇ ਗੇਟ ਨੂੰ ਖੋਲ੍ਹਣ ਤੋਂ ਬਾਅਦ ਇੱਕ ਪੱਥਰਾਂ ਦੀ ਬਣੀ ਹੋਈ ਸੜਕ ਕੋਠੀ ਤੱਕ ਆਉਂਦੀ ਸੀ। ਗੱਡੀ ਨੂੰ ਪਾਰਕ ਕਰਨ ਲਈ ਕੋਠੀ ਦੇ ਮਗਰਲੇ ਪਾਸੇ ਗਰਾਜ ਬਣਿਆ ਹੋਇਆ ਸੀ। ਕਾਂਤੇ, ਤੇਰੀ ਡਿਊਟੀ ਗੇਟ ਖੋਲ੍ਹਣ ਦੀ ਹੈ। ਤੂੰ ਗੇਟ ਖੋਲ੍ਹ ਕੇ ਸੱਜੇ ਪਾਸੇ ਬਣੇ ਸੰਤਰੀ ਪੋਸਟ ਵਿੱਚ ਆਪਣੇ ਸਾਥੀਆਂ ਸਮੇਤ ਪੋਜੀਸ਼ਨ ਮੱਲ ਲਵੇਂਗਾ। ਗੇਟ ਬੰਦ ਕਰਕੇ ਪਹਿਲੀ ਗੋਲੀ ਤੇਰੇ ਵੱਲੋਂ ਚਲਾਈ ਜਾਵੇਗੀ, ਜੋ ਕਿ ਸਾਡੇ ਲਈ ਇਸ਼ਾਰਾ ਹੋਵੇਗੀ। ਖਿਆਲ ਰਹੇ ਵੀ ਗੱਡੀ ਗਰਾਜ ਤੱਕ ਨਾ ਪਹੁੰਚ ਸਕੇ, ਵਿਹੜੇ ਦੇ ਐਨ ਵਿਚਕਾਰ ਹੀ ਘੋਗਾ ਨੱਪਣਾ ਉਹਨਾਂ ਦਾ। ਭਾਈ ਛੰਦੜੇ ਨੇ ਸਕੀਮ ਸਮਝਾਈ ਉਹਨੂੰ। ਦੀਸ਼ੇ ਨੇ ਸਾਰੇ ਸਿੰਘਾਂ ਨੂੰ ਪੋਜੀਸ਼ਨਾਂ ਸਮਝਾ ਦਿੱਤੀਆਂ। ਕੋਠੀ ਦੇ ਲਾਅਨ ਵਿਚਲਾ ਫੁਹਾਰਾ ਫਰਲ ਫਰਲ ਦੀ ਆਵਾਜ਼ ਕਰਦਾ ਹੋਇਆ ਵਗ ਰਿਹਾ ਸੀ। ਫੁਹਾਰੇ ਵਿੱਚੋਂ ਨਿਕਲਿਆ ਪਾਣੀ ਘਾਹ ਤੇ ਬੇਲ ਬੂਟਿਆਂ ਨੂੰ ਸਿੰਜ ਰਿਹਾ ਸੀ। 6:15 ਹੋਏ ਨੇ ਹਲੇ, ਘੱਟੋ ਘੱਟ 8 ਵਜੇ ਤੋਂ ਪਹਿਲਾਂ ਨਹੀਂ ਮੁੜਦੇ ਉਹ। ਐਂ ਕਰੋ ਵੀ ਸਾਰੇ ਸਿੰਘ ਰਲ ਕੇ ਰਹਿਰਾਸ ਦਾ ਪਾਠ ਕਰੋ, ਫਿਰ ਅਰਦਾਸ ਕੀਤੀ ਜਾਵੇਗੀ। ਭਾਈ ਸੰਘੇ ਨੇ ਰਹਿਰਾਸ ਸ਼ੁਰੂ ਕਰ ਦਿੱਤੀ। ਤੁਸੀਂ ਕਾਕੇ ਛੱਤ ਉੱਤੇ ਪੋਜੀਸ਼ਨ ਸੰਭਾਲ ਲੈਣਾ, ਮੈਂ ਤੇ ਦਿਸ਼ਾ ਵੀ ਵਰਾਂਡੇ ਵਿੱਚ ਹੋਵਾਂਗੇ। ਸੰਘੇ ਨੇ ਥਾਵਾਂ ਵੰਡ ਦਿੱਤੀਆਂ। ਉਹ ਤਾਂ ਠੀਕ ਹੈ ਬਾਬਿਓ, ਪਰ ਆਪਾਂ ਤਾਂ ਪਹਿਲਾਂ ਕੁਝ ਨਾ ਕੁਝ ਡੱਫਣਾ ਜ਼ਰੂਰ ਹੈ, ਚੂਹੇ ਭੁੜਕਦੇ ਪਏ ਨੇ ਢਿੱਡ ਵਿੱਚ। ਕਾਕੇ ਨੇ ਫਰਿੱਜ ਦਾ ਦਰਵਾਜ਼ਾ ਖੋਲ੍ਹ ਲਿਆ। ਉਹ ਤੁਹਾਡੀ ਭੈਣ ਦੀ ਪਤਿਓਰੇ ਨੇ ਜੱਗ ਵਿੱਚ ਖੁੱਲ੍ਹੀ ਓ ਪਾਈ ਪਈ ਐ, ਸ਼ੁਕਰ ਆ ਕਿਤੇ ਸ਼ਰਬਤ ਦੇ ਭੁਲੇਖੇ ਘੁੱਟ ਨਹੀਂ ਸੀ ਭਰ ਲਿਆ। ਕਾਕੇ ਨੇ ਨੱਕ ਸਕੋੜਿਆ। ਲੈ ਪੀ ਲੈ ਹੁਣ ਆਬੇ ਹਯਾਤ, ਤੇਰੀ ਵੀ ਆਦਤ ਨਹੀਂ ਜਾਣੀ ਖੱਲ ਖੂੰਜੇ ਹੱਥ ਮਾਰਨ ਦੀ। ਦਿਸ਼ੇ ਨੇ ਕਾਕੇ ਨੂੰ ਟੋਕਿਆ। ਕਾਹਦੀ ਗੱਲ ਐ ਯਾਰ, ਇਹਨਾਂ ਨਾਲ ਰਹਿ ਕੇ ਉਹੀ ਭੁੱਖੇ ਮਰਨਾ ਈ, ਨਾ ਆਪ ਕੁਝ ਖਾਣਾ ਤੇ ਨਾ ਕਿਸੇ ਨੂੰ ਖਾਣ ਦੇਣਾ। ਓਏ ਆਹ ਤਾਂ ਖਾਣਯੋਗ ਪਦਾਰਥ ਮਿਲ ਹੀ ਗਿਆ, ਲੈ ਫੜ ਪਰਸੀਨੀਏ ਖਾ ਕੇਲਾ। ਕਾਕੇ ਨੇ ਛਾਲ ਮਾਰ ਕੇ ਕੇਲਿਆਂ ਦਾ ਗੁੱਛਾ ਚੁੱਕ ਲਿਆ ਤੇ ਕੇਲੇ ਵਰਤਾਉਣ ਲੱਗ ਪਿਆ ਉਹ। ਕੇਲੇ ਖਾਣ ਤੋਂ ਮਗਰੋਂ ਕੁਝ ਚਿਰ ਉਹ ਹਾਸਾ ਮਖੌਲ ਕਰਦੇ ਰਹੇ। ਉਹਨਾਂ ਨੇ ਜਿਵੇਂ ਕਿਵੇਂ ਕਰਕੇ ਟਾਈਮ ਵੀ ਕੱਢਣਾ ਸੀਗਾ।
ਟਨ ਟਨ ਕੋਠੀ ਦੇ ਡਰਾਇੰਗ ਰੂਮ ਵਿੱਚ ਲੱਗਿਆ ਕਲੌਕ ਘੰਟਾ ਚੀਕਿਆ। ਉਹ ਪਤੰਦਰੋ 8 ਵੱਜ ਗਏ ਪੂਰੇ, ਦੇਖਿਓ ਕਿਤੇ ਮੇਰੇ ਸਾਲੇ ਆ ਕੇ ਹੋਰ ਹੀ ਕਿਤੇ। ਕਾਕੇ ਦੀ ਗੱਲ ਵਿੱਚੇ ਰਹਿ ਗਈ। ਉਹਨਾਂ ਸਾਰਿਆਂ ਨੇ ਪੋਜੀਸ਼ਨਾਂ ਮੰਨ ਲਈਆਂ। ਕੰਤਾ ਆਪਣੇ ਸਾਥੀਆਂ ਸਮੇਤ ਗੇਟ ਕੋਲ ਬਣੀ ਸੰਤਰੀ ਪੁਲਿਸ ਦੇ ਖੁੱਡੇ ਜਿਹੇ ਵਿੱਚ ਵੜ ਗਿਆ। ਜੁਝਾਰੂਆਂ ਦੀ ਸਾਰੀ ਟੋਲੀ ਹੁਣ ਇੰਤਜ਼ਾਰ ਵਿੱਚ ਸੀਗੀ। ਸਾਰੇ ਜਣੇ ਆਪਣੀ ਸੋਚ, ਆਪਣੀਆਂ ਅੱਖਾਂ ਨੂੰ, ਆਪਣੇ ਦਿਮਾਗਾਂ ਨੂੰ ਗੇਟ ਉੱਤੇ ਗੱਡੀ ਬੈਠੇ ਸਨ। ਉਹਨਾਂ ਦੇ ਗੁੱਟਾਂ ਤੇ ਬੰਨੀਆਂ ਘੜੀਆਂ ਦੀ ਟਿਕ ਟਿਕ ਪਲ ਪਲ ਬਾਅਦ ਭਾਰੀ ਹੁੰਦੀ ਜਾ ਰਹੀ ਸੀ। 1, 2, 3 ਸਾਰੇ ਜਣੇ ਮਨ ਹੀ ਮਨ ਗਿਣਤੀ ਗਿਣ ਰਹੇ ਸਨ। ਸਮਾਂ ਜਿਵੇਂ ਕੁਝ ਪਲਾਂ ਲਈ ਰੁਕ ਗਿਆ ਹੋਵੇ। ਗੁਲਾਬੀ ਬਾਗ ਕਲੋਨੀ ਸਾਰੀ ਦੀ ਸਾਰੀ ਕਿਸੇ ਅਚੇਤ ਭੈ ਵਿੱਚ ਕੱਕਰ ਮਾਰੀਆਂ ਕਿੱਕਰਾਂ ਵਾਂਗ ਚੁੱਪ ਖੜੀ ਸੀ। ਕਲੋਨੀ ਦੀਆਂ ਚੁਬਾਰਿਆਂ ਵਾਲੀਆਂ ਇਮਾਰਤਾਂ ਹਨੇਰੇ ਵਿੱਚ ਖੜੀਆਂ ਮੂੰਹ ਅੱਡੀ ਖੜੇ ਦੋਆਂ ਵਾਂਗ ਝਾਕ ਰਹੀਆਂ ਸਨ। ਮਾਵਾਂ ਦੀਆਂ ਗੋਦਾਂ ਵਿੱਚ ਬੱਚੇ ਸਹਿਮੇ ਹੋਏ ਬੈਠੇ ਸਨ। ਸਿੰਘਾਂ ਦਾ ਇੰਤਜ਼ਾਰ ਲੰਬਾ ਹੁੰਦਾ ਜਾ ਰਿਹਾ ਸੀ। ਕੋਈ ਡੇਢ ਕੁ ਘੰਟਾ ਬੀਤਣ ਤੋਂ ਬਾਅਦ ਜਿਪਸੀ ਦੀਆਂ ਤੇਜ਼ ਲਾਈਟਾਂ ਨੇ ਗਲੀ ਦਾ ਮੋੜ ਕੱਟਿਆ। ਸਾਰੇ ਜੁਝਾਰੂ ਸ਼ਿਕਾਰ ਕਰਨ ਗਏ ਸ਼ੇਰ ਵਾਂਗ ਥਾਈਂ ਥਾਈਂ ਛਹਿ ਗਏ। ਗੱਡੀ ਦੀਆਂ ਲਾਈਟਾਂ ਦੀ ਰੌਸ਼ਨੀ ਨਾਲ ਕੋਠੀ ਦਾ ਮੱਥਾ ਚਮਕਾ ਦਿੱਤਾ। ਠੂੰ ਠੂੰ ਜਿਪਸੀ ਦੇ ਐਕਸੀਲੇਟਰ ਉੱਤੇ ਪੈਰ ਦਾ ਦਬਾਅ ਪੈਣ ਨਾਲ ਜਿਪਸੀ ਨੇ ਚੰਘਿਆੜ ਮਾਰੀ। ਓਏ ਚਿੱਤਰੂ ਭੈਣ ਦੇਣਿਆ, ਦਰਵਾਜ਼ਾ ਖੋਲ੍ਹੀਂ, ਐਨੀ ਦੇਰ ਕਿਉਂ ਲਗਾਈ ਓ? ਕੋਈ ਆਵਾਜ਼ ਬਾਹਰੋਂ ਗਰਜੀ। ਕਾਂਤੇ ਨੇ ਅਗਾਂਹ ਹੋ ਕੇ ਦਰਵਾਜ਼ਾ ਖੋਲ੍ਹ ਦਿੱਤਾ। ਗੱਡੀ ਨੇ ਦੁਬਾਰਾ ਲੇਰ ਮਾਰੀ। ਅੰਦਰ ਕੀ ਕਰਦਾ ਸੀ ਓਏ, ਇੰਨਾ ਟਾਈਮ ਲਾ ਦਿੱਤਾ। ਗੱਡੀ ਦੀ ਛੱਤ ਉੱਤੇ LMG ਉੱਤੇ ਖੜੇ ਘੋਨੇ ਮੁੰਡੇ ਨੇ ਮੋਟੀ ਸਾਰੀ ਗਾਲ੍ਹ ਕੱਢੀ। ਹਵਾ ਵਿੱਚ ਸ਼ਰਾਬ ਦੀ ਬੋ ਉੱਡ ਰਹੀ ਸੀ। ਜਿਪਸੀ ਦੀਆਂ ਲਾਈਟਾਂ ਦੇ ਚਾਨਣ ਕੋਠੀ ਦੇ ਵਿਹੜੇ ਨੂੰ ਦੁਧੀਆ ਰੰਗ ਦੇ ਚਾਨਣ ਨਾਲ ਭਰ ਦਿੱਤਾ। ਇਸ ਤੋਂ ਪਹਿਲਾਂ ਕਿ ਜਿਪਸੀ ਗੇਅਰ ਫੜ ਕੇ ਗਰਾਜ ਵੱਲ ਨੂੰ ਜਾਂਦੀ, ਕਾਂਤੇ ਨੇ ਬੂਹਾ ਮਾਰ ਦਿੱਤਾ। ਕਾਂਤੇ ਦੀ ਟੋਲੀ ਨੇ ਗੇਟ ਬੰਦ ਹੋਣ ਸਮੇਂ ਹੀ ਬੁਛਾੜ ਝਾੜ ਦਿੱਤੀ। ਜਿਪਸੀ ਦੀ ਛੱਤ ਤੇ ਮਸ਼ੀਨ ਗਨ ਬੀੜੀ ਖੜਾ ਮੁੰਡਾ ਸੱਜੇ ਪਾਸੇ ਵੱਲ ਦੀਆਂ ਪਾਈਪਾਂ ਉੱਤੋਂ ਦੀ ਵਿਹੜੇ ਵਿੱਚ ਆਣ ਡਿੱਗਾ। ਉਹ ਭੈਣ ਜਾਵਿਆ, ਮਗਰ ਨੂੰ ਮੋੜ, ਮਰਵਾਏਂਗਾ। ਕੋਈ ਆਵਾਜ਼ ਗੂੰਜੀ। ਜਿਪਸੀ ਨੇ ਬਿਜਲੀ ਦੀ ਤੇਜ਼ੀ ਨਾਲ ਮੋੜ ਕੱਟਿਆ, ਪਰ ਅਸਫਲ। ਵਿਹੜੇ ਵਿੱਚ ਵਰਾਂਡੇ ਵੱਲ ਸਿੱਧੀ ਪੈਂਦੀ ਮਾਰ ਨੇ ਡਰਾਈਵਰ ਨੂੰ ਖੱਖੜੀ ਵਾਂਗ ਖਿਲਾਰ ਦਿੱਤਾ। ਗੱਡੀ ਉਲਟ ਗਈ। ਗੱਡੀ ਵਿੱਚ ਸਵਾਰ 15 ਕੁ ਦੇ ਟੋਲੇ ਨੇ ਮੋੜਵੀਂ ਫਾਇਰਿੰਗ ਗੱਡੀ ਦੀ ਓਟ ਲੈ ਕੇ ਸ਼ੁਰੂ ਕਰ ਦਿੱਤੀ। ਉਹਨਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲ ਰਿਹਾ ਸੀ। ਧੜਾਮ ਇੱਕ ਵੱਡਾ ਖੜਕਾ ਹੋਇਆ। ਛੱਤ ਉੱਤੇ ਬੈਠੇ ਸਿੰਘਾਂ ਨੇ ਗੱਡੀ ਉੱਤੇ ਹੈਂਡ ਗ੍ਰਨੇਡ ਮਾਰਿਆ। ਹਾਏ ਓਏ ਮਾਰ ਤੇ, ਕੋਈ ਚੀਕ ਉੱਭਰੀ। ਕਿਉਂ ਭੈਣ ਦੇਣੇ, ਉਹ ਵੀ ਚੀਕਾਂ ਮਾਰਦੇ ਹੋਣਗੇ ਜਿਹੜੇ ਤੁਸੀਂ ਬੇਕਸੂਰੇ ਮਾਰੀ। ਧੜਾਮ ਇੱਕ ਹੋਰ ਵੱਡੇ ਖੜਾਕ ਨਾਲ ਕੋਠੇ ਦੀਆਂ ਬੂਹੇ ਬਾਰੀਆਂ ਕੰਬ ਗਈਆਂ। ਦੀਸ਼ੇ ਨੇ ਦੰਦ ਕਰੀਚ ਕੇ ਦੁਬਾਰਾ ਗ੍ਰਨੇਡ ਮਾਰਿਆ ਸੀ। 5 ਕੁ ਮਿੰਟ ਬਾਅਦ ਸਭ ਕੁਝ ਸ਼ਾਂਤ ਹੋ ਗਿਆ। ਨਾਜ਼ਲ ਸੈਨਾ ਦਾ ਇੱਕ ਕੈਟ ਗਰੁੱਪ ਬਿਲਕੁਲ ਖਤਮ ਹੋ ਚੁੱਕਾ ਸੀ। ਕੋਠੀ ਦਾ ਲਾਨ ਲਾਸ਼ਾਂ ਦੇ ਟੁਕੜਿਆਂ ਨਾਲ ਭਰ ਗਿਆ। ਸਾਰੀ ਦੀ ਸਾਰੀ ਹਰੀ ਚਾਦਰ ਗਰੇਹੂੰ ਹੋ ਗਈ। ਕੋਠੀ ਦੇ ਵਿਚਲਾ ਫੁਹਾਰਾ ਫਰਲ ਫਰਲ ਚੱਲਦਾ ਰਿਹਾ। ਸੋ ਦੋਸਤੋ, ਇਹ ਸੀ ਖੇਤ ਜੋ ਮਾਂਡਿਓ ਸੂਰਮਾ ਨਾਵਲ ਦਾ ਭਾਗ 15ਵਾਂ ਤੇ ਭਾਗ 16ਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।